ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੀ ਅੱਜ ਦੀ ਆਪਾਂ ਤੁਹਾਨੂੰ ਵੀਡੀਓ ਲੈ ਕੇ ਆਏ, ਵੀਡੀਓ ਲੈ ਕੇ ਆਏ ਵੀ ਇਹ ਪੱਤੇ ਦੇ ਉੱਪਰ, ਇਸ ਪੱਤੇ ਦੇ ਉੱਪਰ, ਉਹ ਕਿਹੜਾ ਪੱਤਾ ਜਿਹਦੇ ਉੱਪਰ ਲਿਖ ਕੇ ਤੁਸੀਂ ਜੋ ਵੀ ਤੁਹਾਡੇ ਮਨ ਦੀ ਇੱਛਾ ਤੁਸੀਂ ਲਿਖ ਕੇ ਰੱਖ ਸਕਦੇ ਹੋ, ਕਿਹੜੀ ਜਗ੍ਹਾ ਰੱਖਣਾ, ਇਹ ਆਪਾਂ ਉਪਾਅ ਤੁਹਾਨੂੰ ਲੈ ਕੇ ਆਏ ਹਾਂ। ਤੁਹਾਡਾ ਪੈਸੇ ਪ੍ਰਤੀ ਕੋਈ ਕੰਮ ਹੋਵੇ, ਤੁਹਾਡਾ ਨੌਕਰੀ ਪ੍ਰਤੀ ਹੋਵੇ, ਤੁਹਾਡਾ ਕੋਈ ਵੀ ਮਨ ਦੀ ਇੱਛਾ ਹੋਵੇ ਜੋ ਪੂਰੀ ਨਾ ਹੁੰਦੀ ਹੋਵੇ, ਤੁਸੀਂ ਇਹ ਰੱਖ ਕੇ ਦੇਖੋ, ਮੈਂ ਗਰੰਟੀ ਕਰਦੀ ਹਾਂ ਤੁਹਾਡਾ ਇਹ 100% ਇਹ ਕੰਮ ਹੋਊਗਾ ਜੀ। ਪਰ ਮੈਂ ਤੁਹਾਨੂੰ ਦੱਸਦੀ ਹਾਂ, ਵੇਖੋ ਹਰ ਇੱਕ ਇਨਸਾਨ ਦੇ ਹਰ ਇੱਕ ਗ੍ਰਹਿ ਅਲੱਗ-ਅਲੱਗ ਹੁੰਦੇ, ਕਿਸੇ ਨੂੰ ਕਿਸੇ ਟੋਟਕੇ ਉਪਾਅ ਨਾਲ ਫਾਇਦਾ ਹੋ ਜਾਂਦਾ, ਕਿਸੇ ਨੂੰ ਕਿਸੇ ਨਾਲ ਹੋ ਜਾਂਦਾ। ਹੁਣ ਤੁਸੀਂ ਐਂ ਦੇਖੋ, ਆਪਾਂ ਇੰਨੀ ਦੁਨੀਆ ਨਾ ਇੰਨੀ, ਤੁਸੀਂ ਕਿਸੇ ਦੇ ਫਿੰਗਰਪ੍ਰਿੰਟ ਮਿਲਾ ਲਓ, ਕਿਸੇ ਨਾਲ ਕਿਸੇ ਦੇ ਫਿੰਗਰਪ੍ਰਿੰਟ ਨਹੀਂ ਮਿਲਦੇ, ਕਿਸੇ ਨਾਲ ਕਿਸੇ ਦੇ ਅੱਖਾਂ ਦਾ ਜੋ ਪ੍ਰਿੰਟ ਹੁੰਦਾ ਉਹ ਨਹੀਂ ਮਿਲਦਾ, ਸਭ ਦਾ ਅਲੱਗ-ਅਲੱਗ ਹੁੰਦਾ। ਨਾਲੇ ਵੇਖੋ ਲੱਖਾਂ ਕਰੋੜਾਂ ਅਰਬਾਂ ਦੀ ਦੁਨੀਆ, ਕਿਸੇ ਦਾ ਕਿਸੇ ਨਾਲ ਮੈਚ ਨਹੀਂ ਹੁੰਦਾ। ਉਸੇ ਤਰ੍ਹਾਂ ਗ੍ਰਹਿ ਹੁੰਦੇ ਆ ਜੀ, ਅਲੱਗ-ਅਲੱਗ ਗ੍ਰਹਿ ਹੁੰਦੇ ਆ ਇਹ, ਕਿਸੇ ਦਾ ਕਿਸੇ ਉਪਾਅ ਨਾਲ ਫਾਇਦਾ ਹੋ ਜਾਂਦਾ, ਕਿਸੇ ਨਾਲ ਕਿਸੇ ਨਾਲ ਹੋ ਜਾਂਦਾ। ਪਰ ਤੁਸੀਂ ਉਪਾਅ ਕਰਦੇ ਰਿਹਾ ਕਰੋ, ਕਿਉਂਕਿ ਆਪਾਂ ਫ੍ਰੀ ਦੇ ਵਿੱਚ ਬਹੁਤ ਘੱਟ ਤੇ ਬਹੁਤ ਸਸਤੇ ਜਿਹੇ ਆਪਾਂ ਤੁਹਾਡੇ ਲਈ ਉਪਾਅ ਲੈ ਕੇ ਆਉਂਦੇ, ਕੋਈ ਮਹਿੰਗੇ ਖਰਚੇ ਵਾਲੇ ਨਹੀਂ ਲੈ ਕੇ ਆਉਂਦੇ ਵੀ ਤੁਹਾਡਾ ਪੈਸਾ ਖਰਾਬ ਕਰਵਾਈਏ। ਇਹਦੇ ਲਈ ਉਪਾਅ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ, ਪਤਾ ਨਹੀਂ ਕਿਹੜੇ ਉਪਾਅ ਨਾਲ ਆਪਾਂ ਨੂੰ ਫਰਕ ਪੈਂਦਾ, ਆਪਾਂ ਇੱਥੇ ਉਪਾਅ ਦੱਸਾਂਗੇ ਤੇ 100% ਇਹ ਤੁਹਾਡੇ ਉੱਤੇ ਕੰਮ ਕਰੂਗਾ ਜੀ। ਆਪਾਂ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਸਮਝਾਉਣਾ ਕਰਦੇ ਹਾਂ। ਵੇਖੋ ਜੋ ਆਪਣੇ ਇੱਥੇ ਹੋ ਰਿਹਾ ਨਾ, ਇਹ ਤੁਸੀਂ ਸਾਰਿਆਂ ਨੇ ਜਾਣਦੇ ਹੈ, ਤੁਸੀਂ ਬਹੁਤ ਸਮਝਦਾਰ ਹੋ, ਸਿਆਣੇ ਹੋ, ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਹੋ ਰਿਹਾ, ਕਿਵੇਂ ਕਿੱਧਰ ਨੂੰ ਆਪਾਂ ਜਾ ਰਹੇ ਹਾਂ, ਕਿ ਇਹ ਆਪਣਾ ਸਿੱਖਾਂ ਦਾ ਇਤਿਹਾਸ ਕੀ ਸੀ ਇਹਦਾ। ਵੇਖੋ ਜਦੋਂ ਆਪਣੇ ਗੁਰੂ ਮਹਾਰਾਜਾ ਆਪਾਂ ਰਣਜੀਤ ਸਿੰਘ ਦੇ ਰਾਜ ਭਾਗ ਸੀ ਨਾ ਜੀ, ਜਦੋਂ ਉਹ ਰਾਜ ਦੀ ਗੱਦੀ ਤੇ ਬਿਰਾਜਮਾਨ ਹੋਇਆ, ਉਹਦੀ ਮਾਂ ਨੇ ਵੇਖ ਕਿੰਨਾ ਸ਼ੁਕਰ ਮਨਾਇਆ। ਹਰ ਮਾਂ ਨੂੰ ਚਾਅ ਹੁੰਦਾ ਨਾ ਮੇਰਾ ਪੁੱਤ ਰਾਜ ਭਾਗ ਦੀ ਗੱਦੀ 'ਚ ਬਹਿ ਗਿਆ। ਉਹਦੀ ਮਾਂ ਨੇ ਉਹਨੂੰ ਵਧਾਈਆਂ ਦਿੱਤੀਆਂ ਕਿ ਮੇਰਾ ਪੁੱਤ ਅੱਜ ਇੱਕ ਰਾਜਾ ਬਣ ਗਿਆ, ਪਰ ਬੇਟਾ ਤੂੰ ਇਹ ਗੱਲ ਯਾਦ ਰੱਖੀਂ, ਤੂੰ ਕਿਤੇ ਵੀ ਜਾਵੇਂ ਗੁਰੂ ਰਾਮਦਾਸ ਦਾ ਪੱਲਾ ਨਾ ਛੱਡੀਂ। ਇਹ ਆਪਾਂ ਮਾਵਾਂ ਸਿੱਖਿਆ ਦਿੰਦੀਆਂ ਹੁੰਦੀਆਂ ਜੀ ਬੱਚਿਆਂ ਨੂੰ, ਹਨਾ। ਜੋ ਬੇਟੀਆਂ ਜਾਂ ਬੇਟੇ ਜਾਂ ਬੱਚੇ ਰਲ ਕੇ ਕਰ ਰਹੇ ਆ, ਉੱਥੇ ਮਾਂ-ਬਾਪ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਆਪਾਂ ਸਮਝਾਉਣ ਕਰੀਏ, ਕਿਹੜੇ ਪਾਸੇ ਜਾ ਰਿਹਾ, ਕਿਵੇਂ ਜਾ ਰਿਹਾ। ਇਸ ਪਾਸੇ ਆਪਾਂ ਨੂੰ ਮਾਂ ਹੀ ਇੱਕ ਲੈ ਕੇ ਜਾ ਸਕਦੀ ਹੈ। ਜੇ ਆਪਾਂ ਚੰਗੇ ਪਾਸੇ ਲਾਵਾਂਗੇ ਤਾਂ ਉਹ ਚੰਗਾ ਹੁੰਦਾ ਜੀ, ਜੇ ਮਾੜੇ ਪਾਸੇ ਲਾਵਾਂਗੇ ਤਾਂ ਮਾੜਾ ਹੁੰਦਾ। ਦੇਖੋ ਜਿਵੇਂ ਹੁਣ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਆਪਾਂ ਨੂੰ ਚਾਰ ਪਾਪ ਦੱਸੇ ਵੀ ਚਾਰ ਪਾਪ ਸਿੱਖ ਨੂੰ ਕਦੇ ਵੀ ਨਹੀਂ ਕਰਨੇ ਚਾਹੀਦੇ। ਪਹਿਲਾ ਪਾਪ ਹੁੰਦਾ ਵਿਦਵਾਨ, ਜਿਹੜਾ ਲੋਕਾਂ ਨੂੰ ਕੋਈ ਸਹੀ ਰਸਤਾ ਦਿਖਾਉਂਦਾ, ਉਹਨੂੰ ਕਦੇ ਵੀ ਮੰਦਾ ਨਾ ਬੋਲੋ, ਕਦੇ ਵੀ ਉਹਦਾ ਕਤਲ ਨਾ ਕਰੋ। ਸਭ ਤੋਂ ਵੱਡਾ ਤੇ ਮਹਾਪਾਪ ਹੈ ਜਿਹੜਾ ਦੁਨੀਆ ਨੂੰ ਰਸਤਾ ਦਿਖਾਉਂਦਾ, ਦੁਨੀਆ ਲਈ ਭਲਾ ਕਰਦਾ, ਉਹਦਾ ਕਤਲ ਕਰਨਾ ਸਭ ਤੋਂ ਵੱਡਾ ਪਾਪ। ਦੂਜਾ ਜੀ ਗਊ ਹੱਤਿਆ, ਗਊ ਹੱਤਿਆ ਮਹਾਪਾਪ ਹੈ। ਇਹ ਵੀ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਨੇ ਦੱਸਿਆ ਵੀ ਗਊ ਦੀ ਹੱਤਿਆ ਆਪਾਂ ਨੂੰ ਕਦੇ ਵੀ ਨਹੀਂ ਕਰਨੀ ਚਾਹੀਦੀ। ਤੀਜਾ ਹੁੰਦਾ ਜੀ ਕੰਨਿਆ ਦਾ ਕਤਲ, ਧੀ ਕੁਵਾਰੀ ਵਿਆਹੀ ਜਾਂ ਪੇਟ ਦੇ ਵਿੱਚ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦੇਣਾ ਜਾਂ ਵਿਆਹ ਤੋਂ ਪਿੱਛੋਂ ਦਹੇਜ ਲਈ ਮਾਰ ਦੇਣਾ ਸਭ ਤੋਂ ਵੱਡਾ ਪਾਪ ਹੈ ਜੀ।
ਚੌਥਾ ਪਾਪ ਜਿਹੜਾ ਆਪਾਂ ਨੂੰ ਗੁਰੂ ਸਾਹਿਬ ਨੇ ਦੱਸਿਆ ਜੀ, ਪਾਪ ਦੀ ਕਮਾਈ ਨੂੰ ਘਰੇ ਲੈ ਕੇ ਆਉਣਾ। ਪਾਪ ਦੀ ਕਮਾਈ ਕਿਹੜੀ ਹੁੰਦੀ ਹੈ, ਉਹ ਤੁਸੀਂ ਆਪ ਹੀ ਸਮਝ ਸਕਦੇ ਹੋ। ਆਪਣੀ ਧੀ ਗੰਦ ਪਰੋਸ ਕੇ ਪੈਸੇ ਕਮਾਉਂਦੀ ਹੈ, ਉਹ ਪਾਪ ਦੀ ਕਮਾਈ ਹੈ ਜਿਹੜੀ ਆਪਾਂ ਖਾਂਦੇ ਹਾਂ। ਮਹਾ ਪਾਪ ਹੈ ਇਸ ਤਰ੍ਹਾਂ ਦੀ ਕਮਾਈ ਖਾਣੀ। ਪਾਪ ਦੀ ਕਮਾਈ, ਨਿੰਦਿਆ ਚੁਗਲੀ ਦੀ, ਬੇਈਮਾਨੀ ਦੀ, ਕਿਸੇ ਦੇ ਖੂਨ ਪਸੀਨੇ ਦੀ ਕਮਾਈ, ਚੋਰੀ ਡਾਕੇ ਦੀ ਕਮਾਈ, ਇਹ ਸਾਰੀ ਕਮਾਈ ਆਪਾਂ ਨੂੰ ਮਹਾਰਾਜ ਨੇ ਪਾਪ ਦੀ ਕਮਾਈ ਦੱਸਿਆ। ਕਦੇ ਵੀ ਆਪਾਂ ਨੂੰ ਇਸ ਤਰ੍ਹਾਂ ਕਿਸੇ ਦਾ ਦਿਲ ਦੁਖਾ ਕੇ ਕਮਾਈ ਕਰਨ ਦਾ, ਇਹ ਪਾਪ ਦੀ ਕਮਾਈ ਹੈ। ਇਹ ਵੀ ਬਹੁਤ ਵੱਡਾ ਪਾਪ ਲੱਗਿਆ। ਤੇ ਵੇਖੋ ਜੇ ਹੁਣ ਹਰੀ ਸਿੰਘ ਨਲੂਆ ਸੀ, ਅੱਜ ਦਾ ਸਮਾਂ ਦੇਖ ਲਓ, ਜੇ ਅੱਜ ਦਾ ਸਮਾਂ ਵੇਖੋ ਕਿੰਨਾ ਭਿਆਨਕ ਆਇਆ ਪਿਆ। ਚਾਰ ਵਿਊ ਲੈਣ ਦੀ, ਚਾਰ ਪੈਸੇ ਕਮਾਉਣ ਦੀ ਖਾਤਰ ਆਪਣਾ ਆਪ ਹੀ ਉਹਨਾਂ ਨੇ ਆਜ਼ਾਦ ਕਰ ਦਿੱਤਾ। ਝੁੱਗਾ ਚੱਕਾਂਗੇ, ਆਪਦਾ ਢਿੱਡ ਨੰਗਾ ਹੋਊ ਤੇ ਲੋਕ ਤਾਂ ਦੇਖਣਗੇ, ਸਵਾਦ ਲੈਣਗੇ। ਇਹਦੇ ਲਈ ਆਪਦੀ ਇੱਜ਼ਤ ਆਪਣੇ ਹੱਥ 'ਚ ਹੁੰਦੀ ਹੈ, ਭਾਵੇਂ ਪੈਰਾਂ 'ਚ ਰੋਲ ਲਈਏ ਤੇ ਭਾਵੇਂ ਉਹਨੂੰ ਸਾਂਭ ਕੇ ਰੱਖ ਲਈਏ। ਦੇਖੋ, ਹਰੀ ਸਿੰਘ ਨਲੂਆ ਸੀ, ਉਹ ਇੱਕ ਸਿੱਖ ਸੀ। ਮੈਂ ਕਿਹੜੇ ਕਿਹੜੇ ਸਿੱਖਾਂ ਦੀਆਂ ਤੁਹਾਨੂੰ ਉਦਾਹਰਨਾਂ ਦੇਵਾਂ, ਬਹੁਤ ਇਤਿਹਾਸ ਪੜ੍ਹਿਆ ਪਿਆ, ਪੀੜ੍ਹੀਆਂ ਲੰਘ ਜਾਣਗੀਆਂ ਉਹਨਾਂ ਦੀ ਉਦਾਹਰਨਾਂ ਦਿੰਦਿਆਂ। ਪਰ ਮੈਂ ਇੱਥੇ ਤੁਹਾਨੂੰ ਫੇਰ ਥੋੜ੍ਹਾ ਜਿਹਾ ਦੱਸਣਾ ਕਰਦੀ ਹਾਂ ਵੀ ਹਰੀ ਸਿੰਘ ਨਲੂਆ ਸੀ ਨਾ, ਉਹਦੇ ਕੋਲ ਇੱਕ ਔਰਤ ਆਈ, ਉਹ ਕਹਿੰਦੀ ਵੀ ਮੈਂ ਤੇਰੇ ਬੱਚੇ ਦੀ ਮਾਂ ਬਣਨਾ ਚਾਹੁੰਦੀ ਹਾਂ। ਜੋ ਤੂੰ ਪਤੀ ਪਤਨੀ 'ਚ ਸੰਬੰਧ ਹੁੰਦੇ, ਤੂੰ ਮੇਰੇ ਨਾਲ ਸੰਬੰਧ ਬਣਾ, ਮੈਂ ਤੇਰਾ ਬੱਚਾ, ਤੇਰੇ ਵਰਗਾ ਪੁੱਤਰ ਪੈਦਾ ਕਰਨਾ ਚਾਹੁੰਦੀ ਹਾਂ। ਤਾਂ ਹਰੀ ਸਿੰਘ ਨਲੂਏ ਨੇ ਕੀ ਜਵਾਬ ਦਿੱਤਾ ਸੀ? ਕਹਿੰਦਾ, ਨਹੀਂ ਬੀਬੀ, ਮੇਰੇ ਵਰਗਾ ਪੁੱਤ ਨਹੀਂ ਦੁਨੀਆ 'ਚ ਜੰਮ ਸਕਦਾ। ਇੱਕ ਹੀ ਦੁਨੀਆ ਦੇ ਵਿੱਚ ਇੱਕ ਹੀ ਬੰਦਾ, ਉਹਦੇ ਵਰਗਾ ਕੋਈ ਬੰਦਾ ਦੁਬਾਰੇ ਜਨਮ ਨਹੀਂ ਲੈਂਦਾ। ਤੈਨੂੰ ਕੀ ਪਤਾ ਜਾਂ ਮੈਨੂੰ ਕੀ ਪਤਾ, ਜਿਹੜਾ ਤੇਰੇ ਘਰੇ ਜਨਮ ਲਊਗਾ, ਚੋਰ, ਡਾਕੂ, ਡਕੈਤੀ, ਕੀ ਕੁਛ ਬਣੂਗਾ। ਤੈਨੂੰ ਪੁੱਤ ਦੀ ਲੋੜ ਆ ਨਾ। ਤੇ ਇੱਕ ਹਰੀ ਸਿੰਘ ਨਲੂਏ ਨੇ ਉਹਦੇ ਪੈਰਾਂ 'ਚ ਆਪਦਾ ਸਿਰ ਰੱਖ ਦਿੱਤਾ ਸੀ। ਕਹਿੰਦਾ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਆ, ਤੈਨੂੰ ਮੇਰੇ ਵਰਗਾ ਪੁੱਤ ਚਾਹੀਦਾ ਸੀ, ਮੈਂ ਤੇਰਾ ਪੁੱਤ ਆ, ਜਿੱਥੇ ਆਵਾਜ਼ ਮਾਰੇਂਗੀ ਮੈਂ ਉੱਥੇ ਖੜੂੰਗਾ, ਅੱਜ ਤੋਂ ਬਾਅਦ ਤੂੰ ਮੇਰੀ ਧਰਮ ਦੀ ਮਾਂ ਹੈ। ਤੇ ਉਸ ਔਰਤ ਨੇ ਜਾ ਕੇ ਆਪਦੇ ਭਰਾ ਨੂੰ, ਜਾਫਰ ਨੂੰ ਆਖਿਆ ਸੀ ਕਿ ਉਸ ਨੂੰ, ਹਰੀ ਸਿੰਘ ਨਲੂਏ ਨੂੰ ਕੋਈ ਹਰਾ ਨਹੀਂ ਸਕਦਾ। ਇੱਕ ਰੱਬ ਆ ਜੋ ਉਹਨੂੰ ਹਰਾ ਸਕਦਾ, ਬੰਦਾ ਉਹਨੂੰ ਹਰਾ ਨਹੀਂ ਸਕਦਾ। ਹੁਣ ਮੈਂ ਉਹਦੇ ਅੱਗੇ ਇਹ ਪੇਸ਼ ਕੀਤੀ ਸੀ ਤੇ ਉਹਨੇ ਮੈਨੂੰ ਇਹ ਜਵਾਬ ਦਿੱਤਾ ਕਿ ਮੈਂ ਹੀ ਤੇਰਾ ਪੁੱਤ ਹਾਂ, ਤੂੰ ਅੱਜ ਤੋਂ ਬਾਅਦ ਮੇਰੀ ਧਰਮ ਦੀ ਮਾਂ, ਜਿੱਥੇ ਆਵਾਜ਼ ਮਾਰੇਂਗੀ ਮੈਂ ਉੱਥੇ ਖੜੂੰਗਾ। ਇਹ ਸੀ ਸਿੱਖਾਂ ਦਾ ਕਿਰਦਾਰ, ਇਹ ਸੀ ਆਪਣੇ ਸਿੱਖ, ਜੋ ਅੱਜ ਵੀ ਉਹਦੇ ਨਾਲ ਦੇ ਜਾਗਦੀਆਂ ਜ਼ਮੀਰਾਂ ਵਾਲੇ ਸਿੱਖ ਬੈਠੇ ਆ। ਠੀਕ ਹੈ ਨਾ ਜੀ? ਇਹਦੇ ਲਈ ਆਪਦਾ ਆਪ ਨਾ ਉਜਾੜੋ, ਆਪਦੀ ਇੱਜ਼ਤ ਆਪਦੇ ਹੱਥ 'ਚ ਰੱਖੋ। ਮਾਂ-ਬਾਪ ਦੀ, ਜੇ ਆਪਣੀ ਨਹੀਂ, ਕਮ ਸੇ ਕਮ ਮਾਂ-ਬਾਪ ਦੀ, ਭੈਣ ਭਰਾਵਾਂ ਦੀ ਇੱਜ਼ਤ ਦਾ ਖਿਆਲ ਕਰੋ, ਆਪਦੇ ਪਿੰਡ ਦੀ ਇੱਜ਼ਤ ਦਾ ਖਿਆਲ ਕਰੋ, ਆਪਦੇ ਮਾਪੇ ਪੇਕਿਆਂ ਦੀ ਇੱਜ਼ਤ ਦਾ ਖਿਆਲ ਕਰੋ।
ਪੁੱਤਰਾਂ ਨੂੰ ਵੀ ਚਾਹੁੰਦੀ ਹਾਂ ਵੀ ਕਈ ਥਾਂ ਬੇਟੇ ਗਲਤ ਹੁੰਦੇ ਆ, ਜੋ ਆਪਾਂ ਨੂੰ ਆਪਣੀਆਂ ਪਤਨੀਆਂ ਨੂੰ ਇੰਨੀ ਆਜ਼ਾਦੀ ਦਿੰਦੇ ਆ ਤੇ ਫਿਰ ਮੱਥੇ ਤੇ ਹੱਥ ਧਰ ਧਰ ਰੋਂਦੇ ਆ। ਇਹਦੇ ਲਈ ਧੀ ਭੈਣ ਨੂੰ ਪਰਦੇ 'ਚ ਹੀ ਸੋਹਣੀ ਲੱਗਦੀ ਹੈ, ਇਹਨੂੰ ਪਰਦੇ 'ਚ ਹੀ ਰੱਖੋ। ਅੰਨ ਧਨ ਧੀ ਦੌਲਤ ਇਹ ਪਰਦੇ ਦੀਆਂ ਚੀਜ਼ਾਂ ਜੀ, ਇਹਨਾਂ ਨੂੰ ਇੰਨਾ ਆਜ਼ਾਦ ਨਾ ਕਰੋ। ਇਹ ਸੀ ਮੇਰੀ ਅੱਜ ਦੀ ਬੇਨਤੀ ਇੱਕ ਤਰ੍ਹਾਂ ਦੀ ਮੇਰੀ ਸਾਰੇ ਬੱਚਿਆਂ ਅੱਗੇ ਕਿ ਤੁਸੀਂ ਸਮਝਦਾਰ ਬਣੋ, ਪੰਜਾਬ ਨੂੰ ਸੋਹਣਾ ਬਣਾਓ, ਨਰਕ ਨਾ ਬਣਾਓ। ਪਰ ਜੇ ਵੇਖੋ ਹੁਣ ਮੇਰਾ ਕਲਾਕਾਰ ਦੀ ਗੱਲ ਦੱਸਦੀ ਹਾਂ, ਉਹਨੇ ਇੱਕ ਸਟੇਜ ਤੇ ਮੈਸੇਜ ਦਿੱਤਾ, ਉਹ ਕਹਿੰਦਾ ਵੀ ਕੀਰਤਨ ਛੱਡ ਕੇ ਇੱਧਰ ਕਿਉਂ ਆਏ, ਕਿਉਂ ਨੇ? ਕਿਉਂਕਿ ਲੋਕ ਕੀਰਤਨ ਵਾਲੇ ਨੂੰ ਤਾਂ 10-20 ਹਜ਼ਾਰ ਦੇਣ ਤੇ ਵੀ ਔਖੇ ਹੁੰਦੇ ਵੀ ਇੰਨੇ ਬਾਬਾ ਜੀ ਪੈਸੇ ਮੰਗ ਲਏ, ਇੰਨੇ ਮੰਗ ਲਏ। ਤੇ ਜੇ ਕੋਈ ਗਾਇਕ ਆਉਂਦਾ, ਲੱਚਰਤਾ ਆਉਂਦਾ ਤੇ 20-20 ਹਜ਼ਾਰ, 50-50 ਹਜ਼ਾਰ ਉਹਦੇ ਉੱਤੇ ਇੱਕ ਜਾਣਾ ਹੀ ਸਿੱਟ ਦਿੰਦਾ। ਉਹਨੂੰ 5-5, 7-7 ਲੱਖ ਦੇ ਕੇ ਬੁਲਾਇਆ ਜਾਂਦਾ। ਜਦੋਂ ਉਹਨੂੰ 5-7 ਲੱਖ ਦੇ ਕੇ ਆਪਾਂ ਲੱਚਰਤਾ ਸੁਣਦੇ ਹਾਂ ਤੇ ਫਿਰ ਲੱਚਰਤਾ ਹੀ ਆਪਣੇ 'ਚ ਪੈਦਾ ਹੋਊਗੀ, ਉਹੀ ਫਿਰ ਦੇਖਣ ਨੂੰ ਮਿਲੂਗਾ। ਤੇ ਜੇ ਆਪਾਂ ਉਹੀ ਲੱਚਰਤਾ ਦੀ ਥਾਂ ਆਪਾਂ ਕੀਰਤਨ ਲਾਈਏ, ਆਪਣੇ ਬੱਚਿਆਂ ਨੂੰ ਵੀ ਕੋਈ ਅਕਲ ਆਵੇ ਤੇ ਆਪ ਨੂੰ ਵੀ ਆਵੇ। ਠੀਕ ਹੈ ਨਾ ਜੀ? ਜਦੋਂ ਆਪਾਂ ਵੇਖੋ ਉੱਥੇ ਕਿਹੋ ਜਿਹੇ ਗਾਣੇ ਲੱਗੇ ਹੁੰਦੇ, ਧੀਆਂ ਭੈਣਾਂ ਸਾਰੀਆਂ ਨੱਚਦੀਆਂ, ਲੋਕ ਠਹਾਕੇ ਲਾਉਂਦੇ, ਸ਼ਰਾਬਾਂ ਪੀਂਦੇ ਆ, ਉਹ ਵੀ ਤਾਂ ਇੱਕ ਲੱਚਰਤਾ ਹੈ ਜੀ। ਉਹ ਵੀ ਕਿੰਨਾ ਕੁ ਸਹੀ ਹੈ ਜੇ ਆਪਾਂ ਵੇਖੀਏ ਉੱਥੇ ਧੀਆਂ ਭੈਣਾਂ ਆਪਣੀਆਂ ਵੀ ਵੇਂਹਦੀਆਂ ਹੁੰਦੀਆਂ। ਪਰ ਜੇ ਇਹੋ ਜਿਹਾ ਆਪਾਂ ਦੇਖਦੇ ਹਾਂ ਤੇ ਫਿਰ ਇਹ ਕਲਾਕਾਰ ਹੋਏ ਸਭ ਤਰ੍ਹਾਂ ਹੀ ਲੋਕ ਉਹੋ ਜਿਹੇ ਪਰੋਸੀ ਜਾਂਦੇ ਆ। ਪਿੱਛੋਂ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਇਹ ਗਲਤ ਹੋ ਗਿਆ ਜਾਂ ਸਹੀ ਹੋ ਗਿਆ ਜਾਂ ਉਹ ਹੋ ਗਿਆ, ਫਿਰ ਆਪਣੇ ਹਜ਼ਾਰਾਂ ਹੀ ਸਵਾਲ ਹੁੰਦੇ ਆ। ਇਹਦੇ ਲਈ ਚੰਗਾ ਕਰੋ, ਚੰਗਾ ਦੇਖੋ, ਆਪਣੇ ਕਿਰਦਾਰ ਨੂੰ ਨਾ ਭੁੱਲੋ। ਜਿਹੜੇ ਧਰਮ ਦੇ ਵਿੱਚ ਤੁਸੀਂ ਪੈਦਾ ਹੋਏ ਹੋ, ਉਸ ਧਰਮ ਨੂੰ ਬਹੁਤ ਸਾਰਾ ਪਿਆਰ ਕਰੋ, ਆਪਣੇ ਧਰਮ ਦੀ ਇੱਜ਼ਤ ਬਚਾ ਕੇ ਰੱਖੋ ਤੇ ਧਰਮ ਨੂੰ ਨਾ ਰੋਲੋ। ਆਪਣੇ ਪੰਜਾਬ ਨੂੰ ਤਾਂ ਉਜਾੜਨ ਨੂੰ ਬਹੁਤ ਦੁਨੀਆ ਬੈਠੀ ਹੈ, ਬਹੁਤ ਲੋਕ ਇਹੋ ਜਿਹੇ ਜਿਹਦੀਆਂ ਪੰਜਾਬ ਦੇ ਉੱਤੇ ਨਜ਼ਰਾਂ ਕਿ ਉਜਾੜ ਦਈਏ, ਪਰ ਆਪਾਂ ਖੁਦ ਆਪਦੇ ਪੰਜਾਬ ਨੂੰ ਨਾ ਉਜਾੜੀਏ। ਇਹਨੂੰ ਇੱਕ ਸਵਰਗ ਦੀ ਧਰਤੀ ਹੈ, ਗੁਰੂਆਂ ਪੀਰਾਂ ਰਿਸ਼ੀ ਮੁਨੀਆਂ ਦੀ ਧਰਤੀ ਹੈ, ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਰਹਿਣ ਦਿਓ, ਇਹਨਾਂ ਨੂੰ ਵੇਸਵਾ ਦੀ ਧਰਤੀ ਨਾ ਬਣਾਓ। ਇਹ ਮੇਰੀ ਤੁਹਾਡੇ ਅੱਗੇ ਅਪੀਲ ਹੈ, ਬੇਨਤੀ ਹੈ, ਹੱਥ ਬੰਨ੍ਹ ਕੇ ਸਾਰੇ ਬੱਚਿਆਂ ਮੂਹਰੇ ਵੀ ਤੁਸੀਂ ਇਹਨੂੰ ਵੇਸਵਾ ਦੀ ਧਰਤੀ ਨਾ ਬਣਾਓ, ਇਹਨੂੰ ਪੰਜਾਬ ਦੀ ਸਵਰਗ ਦੀ ਧਰਤੀ ਰਹਿਣ ਦਿਓ, ਗੁਰੂਆਂ ਪੀਰਾਂ ਦੀ ਧਰਤੀ ਰਹਿਣ ਦਿਓ। ਕਿਤੇ ਇਹ ਨਾ ਹੋਵੇ ਆਪਾਂ ਇਹਨੂੰ ਇੰਨੀ ਗੰਧਲੀ ਕਰ ਲਈਏ ਕਿ ਜਿਹੜੇ ਆਪਣੇ ਗੁਰੂ ਪੀਰ ਆ ਉਹ ਵੀ ਰੁੱਸ ਕੇ ਆਪਾਂ ਤੋਂ ਚਲੇ ਜਾਣ। ਇੱਥੇ ਮੇਰੀਆਂ ਇਹ ਬੇਨਤੀਆਂ ਜੀ। ਤੇ ਆਪਣੀ ਵੀਡੀਓ ਦਾ ਮੇਨ ਟਾਈਟਲ ਸੀਗਾ ਵੀ ਉਹ ਕਿਹੜਾ ਉਪਾਅ ਹੈ ਜਿਹਦੇ ਕਾਰਨ ਆ ਤੁਹਾਡੀ ਹਰ ਇੱਕ ਇੱਛਾ ਪੂਰੀ ਹੁੰਦੀ ਹੈ। ਪਰਮਾਤਮਾ ਦੇ ਨਾਲ ਜੁੜੋ ਜੀ। ਇੱਥੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰ, ਗੁਰੂ ਘਰ ਦੇ ਵਿੱਚ ਜਾਓ, ਪਰਮਾਤਮਾ, ਜੇ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ ਨਾ ਤਾਂ ਗੰਦ ਮੰਦ ਤੋਂ ਆਪਾਂ ਪਾਸੇ ਹੋ ਜਾਂਦਾ ਆਪਣਾ ਮਨ। ਗੁਰਬਾਣੀ ਆਪਾਂ ਨੂੰ ਤਾਰਦੀ ਹੈ ਜੀ, ਤੇ ਜਿੱਥੇ ਇਹ ਗੰਦ ਮੰਦ ਆਪਾਂ ਵੇਖਦੇ ਹਾਂ, ਇਹ ਆਪਾਂ ਨੂੰ ਉਜਾੜਦਾ ਹੈ।
ਇਹ ਆਪਾਂ ਨੂੰ ਗਲਤ ਰਾਹ ਲੈ ਕੇ ਜਾਂਦਾ, ਗੁਰਬਾਣੀ ਆਪਾਂ ਨੂੰ ਚੰਗੇ ਰਾਹ ਲੈ ਕੇ ਜਾਂਦੀ ਹੈ। ਗੁਰਬਾਣੀ ਨੂੰ ਜਪੋ ਜਿਹੜੀ ਆਪਣੀ ਧੁਰ ਦਰਗਾਹ ਨਾਲ ਜਾਂਦੀ ਹੈ। ਤੇ ਜਦੋਂ ਮਾੜੇ ਕੰਮ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਅਰਥੀ ਨੂੰ ਮੋਢਾ ਦੇਣ ਨੂੰ ਇਨਸਾਨ ਵੀ ਨਹੀਂ ਮਿਲਦਾ। ਇਹ ਨਾ ਹੋਵੇ ਸਵੇਰੇ ਸੰਸਥਾ ਵਾਲੇ ਆਪਣੇ ਵਰਗਿਆਂ ਦਾ ਸੰਸਕਾਰ ਕਰਨ। ਚਾਰ ਜਾਣੇ ਤਾਂ ਆਪਾਂ ਨਾਲ ਜੋੜ ਕੇ ਜੋ ਆਪਣੀ ਅਰਥੀ ਨੂੰ ਮੋਢਾ ਦੇਣ, ਇਹੋ ਜਿਹੇ ਕੰਮ ਕਰੀਏ। ਤੇ ਇੱਥੇ ਮੈਂ ਤੁਹਾਨੂੰ ਇਹ ਦੱਸਦੀ ਹਾਂ, ਦੇਖੋ ਜੀ, ਜੋ ਵੀ ਤੁਹਾਡੀ ਵਿਸ਼ ਹੁੰਦੀ ਹੈ, ਕੋਈ ਪੈਸਿਆਂ ਰਿਲੇਟਡ, ਜਿਵੇਂ ਕਿਸੇ ਨੂੰ ਪੈਸੇ ਦੀ ਬਹੁਤ ਜ਼ਿਆਦਾ ਲੋੜ ਹੈ, ਕੋਈ ਨੌਕਰੀ ਦੀ, ਕੋਈ ਪੜ੍ਹਾਈ ਦੀ, ਕੋਈ ਬੱਚੇ ਦੀ, ਕੋਈ ਵੀ ਕਿਸੇ ਵੀ ਤਰ੍ਹਾਂ ਤੁਹਾਡੇ ਮਨ 'ਚ ਇੱਛਾ ਹੈ ਵੀ ਆਹ ਮੇਰਾ ਕੰਮ ਹੋ ਜੇ, ਕਿਸੇ ਨੇ ਗੱਡੀ ਲੈਣੀ ਹੈ, ਕਿਸੇ ਨੇ ਘਰ ਬਣਾਉਣਾ ਹੈ, ਬਹੁਤ ਸਾਰੀ ਇੱਛਾ ਹੁੰਦੀ ਹੈ, ਹਨਾ, ਹਰ ਇੱਕ ਦੀਆਂ ਇੱਛਾਵਾਂ। ਉੱਥੇ ਤੁਸੀਂ ਕੀ ਲੈਣਾ? ਤੁਸੀਂ ਲੈਣਾ ਜੀ, ਉੱਥੇ ਲੈਣਾ ਜੀ ਇੱਕ ਤੇਜ ਪੱਤਾ। ਤੇਜ ਪੱਤੇ ਨੂੰ ਲੈ ਕੇ ਉਹਦੇ ਤੇ ਹਰੇ ਪੈਨ ਨਾਲ ਤੁਸੀਂ ਆਪਣੀ ਵਿਸ਼ ਲਿਖਣੀ ਹੈ। ਵਿਸ਼ ਛੋਟੇ ਜਿਹੇ ਅੱਖਰਾਂ ਦੇ ਵਿੱਚ, ਜਿਵੇਂ ਹੁਣ ਤੁਸੀਂ ਵੀ ਤੁਹਾਨੂੰ ਪੈਸਾ ਚਾਹੀਦਾ, ਤੁਸੀਂ ਉੱਥੇ ਲਿਖੋਗੇ 1 ਲੱਖ ਮਣੀ, 1 ਲੱਖ ਮਣੀ ਲਿਖੋਗੇ। ਜੇ ਤੁਸੀਂ ਮੈਂ ਘਰ ਬਣਾਉਣਾ ਚਾਹੁੰਦੀ ਹਾਂ, ਜਾਂ ਮੈਂ ਗੱਡੀ ਲੈਣਾ ਚਾਹੁੰਦਾ, ਜਾਂ ਮੈਂ ਨੌਕਰੀ ਚਾਹੁੰਦੀ ਹਾਂ, ਇਸ ਤਰ੍ਹਾਂ ਹਰੇ ਪੈਨ ਨਾਲ ਲਿਖਣਾ ਜੀ ਤੁਸੀਂ। ਕਿਸੇ ਵੀ ਦਿਨ, ਕਿਸੇ ਵੀ ਟਾਈਮ। ਵੈਸੇ ਤਾਂ ਜਦੋਂ ਆਪਾਂ ਇਹੋ ਜਿਹਾ ਉਪਾਅ ਕਰਦੇ ਨਾ, ਉਹਦੇ ਲਈ ਅੰਮ੍ਰਿਤ ਵੇਲਾ ਸ਼ੁਭ ਹੁੰਦਾ। ਅੰਮ੍ਰਿਤ ਵੇਲਾ ਆਪਾਂ ਸ਼ੁਭ ਕਿਉਂ ਮੰਨਦੇ ਹਾਂ? ਕਿਉਂਕਿ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ, ਧਰਤੀ ਤੇ ਹੁੰਦੀਆਂ। ਅੰਮ੍ਰਿਤ ਵੇਲੇ ਸਾਰੇ ਪਿੰਡ ਪਿੰਡ ਦੇ ਵਿੱਚ, ਗੁਰੂਆਂ ਘਰਾਂ ਦੇ ਵਿੱਚ ਚੰਗੀਆਂ ਗੁਰਬਾਣੀ ਦੀਆਂ ਆਵਾਜ਼ਾਂ ਆਉਂਦੀਆਂ, ਤਾਂ ਕਿ ਇਸ ਧਰਤੀ 'ਚ ਬੜਾ ਸਕੂਨ ਹੁੰਦਾ। ਜਿਹੜੀਆਂ ਗੰਦੀਆਂ ਰੂਹਾਂ ਹੁੰਦੀਆਂ, ਜਿਹੜੀਆਂ ਪਾਪੀ ਰੂਹਾਂ ਹੁੰਦੀਆਂ, ਉਹ ਉਸ ਵੇਲੇ ਸੁੱਤੀਆਂ ਹੁੰਦੀਆਂ ਤੇ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ, ਉਹ ਉਸ ਵੇਲੇ ਜਾਗਦੀਆਂ ਹੁੰਦੀਆਂ, ਤਾਂ ਕਿ ਆਪਣੀ ਗੱਲ ਉਹਨਾਂ ਤੀਕ ਪਹੁੰਚਦੀ ਹੋਵੇ, ਬ੍ਰਹਿਮੰਡ ਤੀਕ ਆਪਣੀ ਗੱਲ ਪਹੁੰਚਦੀ ਹੈ। ਇਹਦੇ ਲਈ ਜੀ ਸੁਬਾਹ ਦਾ ਟਾਈਮ ਹੀ ਚੁਣਿਆ ਕਰੋ। ਜਦੋਂ ਵੀ ਕੋਈ ਉਪਾਅ ਕਰਦੇ, ਤੁਸੀਂ ਸਵੇਰੇ 4, 4:30 ਵਜੇ ਉੱਠਣਾ, ਇਸ਼ਨਾਨ ਕਰਨਾ, ਆਪਦਾ ਜਿੱਥੇ ਤੁਹਾਡਾ ਘਰ 'ਚ ਮੰਦਿਰ ਬਣਿਆ, ਉੱਥੇ ਜੋਤ ਧੂਪ ਲਾਉਣੀ ਹੈ ਸੁਗੰਧਿਤ, ਪਰਮਾਤਮਾ ਦਾ ਸਿਮਰਨ ਕਰਨਾ, ਤੇਜ ਪੱਤਾ ਲੈ ਕੇ ਹਰੇ ਰੰਗ ਨਾਲ ਉੱਥੇ ਉਹਦੇ ਉੱਤੇ ਆਪਦੀ ਵਿਸ਼ ਲਿਖ ਦਿਓ। ਵਿਸ਼ ਲਿਖ ਕੇ ਉਹਨੂੰ ਤੁਸੀਂ ਮੰਦਿਰ ਦੇ ਵਿੱਚ ਪੱਤੇ ਨੂੰ ਰੱਖ ਦੇਣਾ। ਹਰ ਰੋਜ਼ ਜਦੋਂ ਵੀ ਤੁਸੀਂ ਪਰਮਾਤਮਾ ਦਾ ਸਿਮਰਨ ਕਰਦੇ ਹੋ, ਸੁਬਾਹ ਸ਼ਾਮ ਜਦੋਂ ਵੀ ਕਰਦੇ ਹੋ, ਪੱਤੇ ਨੂੰ ਚੱਕਣਾ ਤੇ ਦੇਖਣਾ, ਉਹਨੂੰ ਫੇਰ ਉੱਥੇ ਰੱਖ ਦੇਣਾ। ਤੁਸੀਂ ਇਸ ਤਰ੍ਹਾਂ 41 ਦਿਨ ਕਰਕੇ ਵੇਖੋ। 41 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਚਾਨਣ ਹੋ ਜੂ ਕਿ ਸਾਡੀ ਵਿਸ਼ ਪੂਰੀ ਹੁੰਦੀ ਹੈ, ਹੋ ਰਹੀ ਹੈ, ਮੈਂ ਸਕਸੈਸ ਹੋ ਰਿਹਾ। ਇਸ ਤਰ੍ਹਾਂ ਤੁਸੀਂ ਕਰਨਾ ਜੀ, ਮੰਦਿਰ 'ਚ ਬਸ ਰੋਜ਼ ਵੇਖ ਕੇ ਰੱਖ ਦੇਣਾ ਤੇ ਜਦੋਂ 41 ਦਿਨ ਹੋ ਜਾਣ, ਉਸ ਤੋਂ ਬਾਅਦ ਉਹ ਪੱਤੇ ਨੂੰ ਤੁਸੀਂ ਜਲਾ ਕੇ, ਫੂਕ ਮਾਰ ਕੇ ਜੋ ਉਹਦੀ ਰਾਖ ਹੋਊਗੀ, ਉਹਨੂੰ ਬਾਹਰ ਹਵਾ ਦੇ ਵਿੱਚ ਹੀ ਛੱਡ ਦੇਣਾ, ਉੱਥੇ ਨਵਾਂ ਪੱਤਾ ਫੇਰ ਰੱਖ ਲੈਣਾ। ਤੁਸੀਂ ਇਸ ਤਰ੍ਹਾਂ ਕਰਕੇ ਦੇਖਿਓ ਜੀ, ਪਹਿਲੇ 41 ਦਿਨਾਂ ਦੇ ਵਿੱਚ ਹੀ ਤੁਹਾਨੂੰ ਚਾਨਣ ਹੋ ਜਾਊਗਾ, ਤੁਹਾਡਾ ਕੰਮ ਬਣੂਗਾ। ਮੈਂ ਗਰੰਟੀ ਕਰਦੀ ਹਾਂ, ਲਿਖ ਕੇ ਦਿੰਦੀ ਹਾਂ, 100% ਤੁਹਾਡਾ ਕੰਮ ਇਹ ਬਣੂਗਾ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ ਤੇ ਸੀ ਆਪਣਾ ਛੋਟਾ ਜਿਹਾ ਉਪਾਅ, ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਪਰਮਾਤਮਾ ਤੁਹਾਡੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਕਰੂਗਾ ਜੀ ਤੇ ਤੁਹਾਨੂੰ ਤੰਦਰੁਸਤੀਆਂ ਬਖਸ਼ੂਗਾ, ਦਸਾਂ ਨੌਹਾਂ ਦੀ ਕਿਰਤ ਕਮਾਈ 'ਚ ਵਾਧਾ ਕਰੂਗਾ, ਤੁਹਾਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੂਗਾ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।